ਅਜਨਾਲਾ ਇਲਾਕੇ ਦੇ ਵਿੱਚ ਮੋਟਰਸਾਈਕਲ ਤੇ ਜਾ ਰਹੇ ਤਿੰਨ ਨੌਜਵਾਨ ਹੋਏ ਗੰਭੀਰ ਜ਼ਖਮੀ, ਦੋ ਨੂੰ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਕੀਤਾ ਰੈਫਰ। ਤਿੰਨ ਨੌਜਵਾਨ ਮੋਟਰਸਾਈਕਲ ਤੇ ਜਾਂਦੇ ਨੇ ਤੇ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ। ਕਿਸ ਚੀਜ਼ ਦੇ ਨਾਲ ਐਕਸੀਡੈਂਟ ਹੋਇਆ ਹੈ, ਇਸ ਦੀ ਕੋਈ ਵੀ ਜਾਣਕਾਰੀ ਮੋਟਰਸਾਈਕਲ ਚਾਲਕ ਵੱਲੋਂ ਨਹੀਂ ਦੱਸੀ ਗਈ। ਇੱਕ ਨੌਜਵਾਨ ਦਾ ਇਲਾਜ ਅਜਨਾਲਾ ਸਰਕਾਰੀ ਹਸਪੀਟਲ ਦੇ ਵਿੱਚ ਚੱਲ ਰਿਹਾ ਹੈ ਤੇ ਦੋ ਦੀ ਹਾਲਤ ਗੰਭੀਰ ਨੂੰ ਦੇਖਦੇ ਹੋਏ ਉਹਨਾਂ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਦਿਨ ਮੰਗਲਵਾਰ ਦਸ ਤਰੀਕ, ਸਮਾਂ ਤਕਰੀਬਨ ਸਾਢੇ ਤਿੰਨ ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ ਤੇ ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਦਿਲਪ੍ਰੀਤ।
ਤੇ ਕਿਹੜੀ ਕਲਾਸ ਪੜਦਾ?
ਨਾਈਨਥ ਚ।
ਤੇ ਕਿੱਥੋਂ ਆ ਰਹੇ ਸੀ ਤੁਸੀਂ ਹੁਣ?
ਅਸੀਂ ਮੈਂ ਦੂਜੇ ਮੁੰਡਿਆਂ ਨਾਲ।
ਅੱਛਾ, ਤੇ ਕਰਤੇ ਆ ਰਹੇ ਹੋ?
ਮੋਟਰਸਾਈਕਲ ਤੇ।
ਮੋਟਰਸਾਈਕਲ ਤੇ?
ਹਾਂਜੀ।
ਤੇ ਕਰਤੇ ਹੋ ਜਾ ਮੋਟਰਸਾਈਕਲ?
ਮੋਟਰਸਾਈਕਲ ਕਿਤੇ ਕਿਸੇ ਚ ਵੀ।
ਨਹੀਂ ਤੇ ਫਿਰ ਡਿੱਗੇ ਕਿੱਦਾਂ ਤੁਸੀਂ, ਘਰ ਚ ਵੱਜੇ?
ਮੈਨੂੰ ਪਤਾ ਨਹੀਂ।
ਹੈ?
ਇੰਨਾ ਨਹੀਂ ਜੇ ਪਤਾ।
ਅੱਛਾ, ਪਤਾ ਨਹੀਂ ਲੱਗਾ?
ਹਾਂਜੀ।
ਤੇ ਮੋਟਰਸਾਈਕਲ ਚਲਾਉਣ ਕੌਣ ਡਿਆ ਹੈ?
ਮੁੰਡਾ ਗਿਆ ਇੱਕ।
ਉਹ ਕਿਹੜੀ ਕਲਾਸ ਪੜਦਾ ਹੈ?
ਉਹ
ਹੈ?
ਉਹ ਵੀ ਟੈਂਥ ਚ ਪੜਦਾ।
ਅੱਛਾ।
ਹਾਂਜੀ।
ਮੇਰਾ ਨਾਂ ਗੁਰਜੀਤ ਸਿੰਘ ਆ।
ਭਾਜੀ, ਕੀ ਗੱਲ ਹੋਈ ਇਹਨਾਂ ਨੂੰ ਜਿਹੜਾ?
ਮੈਂ ਜੀ ਨਾਲੇ ਤੋਂ ਪਿੰਡ ਨੂੰ ਜਾਣ ਡਿਆ, ਮੈਂ ਵੇਖਿਆ ਰਾਹ 'ਚ ਐਕਸੀਡੈਂਟ ਹੋਇਆ। ਜਦੋਂ ਇਹਨਾਂ ਚੁੱਕ ਕੇ ਭਾਜੀ ਹੁਣੀ ਨਾਲ ਆਏ ਆ, ਇਹ ਇਹ ਜਗਰਾਉਂ ਤੋਂ। ਅਸੀਂ ਇਹ ਵੀ ਨਾਲੇ ਤੋਂ ਜਾਣ ਡਏ ਸੀ ਅੰਮ੍ਰਿਤਸਰ ਨੂੰ। ਫਿਰ ਆਪਾਂ ਗੱਡੀ 'ਚ ਲੈ ਕੇ ਆ ਗਏ ਇੱਥੇ ਤੇ ਇੱਥੇ ਪਹੁੰਚਾ ਤੇ ਹਸਪੀਟਲ।
ਪਤਾ ਲੱਗਾ ਐਕਸੀਡੈਂਟ ਕਿੱਦਾਂ ਹੋਇਆ ਜੀ?
ਨਹੀਂ, ਇਹ ਬਾਰੇ ਨਹੀਂ ਪਤਾ ਲੱਗਾ। ਅਸੀਂ ਤੇ ਉਸ ਵੇਲੇ ਚੁੱਕ ਕੇ ਲੈ ਕੇ ਆ ਗਏ। ਇਹ ਬਾਰੇ ਇਹ ਬੱਚੇ ਮੋਟਰਸਾਈਕਲ ਤੇ ਦੱਸਿਆ ਗਿਆ।
ਆਕਾਸ਼।
ਇਹ ਬੇਟੇ ਦਾ, ਬੱਚੇ ਦਾ ਕੀ ਨਾਮ ਹੈ?
ਏਕਮ।
ਕਿੰਨੀ ਉਮਰ ਹੈ ਦੀ?
ਨੌਂ ਦਸ ਸਾਲ ਹੋਣੀ।
ਹਾਂਜੀ?
ਨੌਂ ਦਸ ਸਾਲ ਹੈ।
ਤੇ ਕਿੱਥੋਂ ਆ ਰਹੇ ਸੀ?
ਰਾਏਪੁਰ ਖੁਰਦ।
ਤੇ ਕਿਹੜੀ ਕਲਾਸ ਪੜਦਾ ਹੈ?
ਕੋਈ ਕਲਾਸ ਕਿਹੜੀ ਚ ਪੜਦਾ ਤੁਸੀਂ? ਛੇਵੀਂ ਕਲਾਸ ਚ ਪੜਦਾ ਹੈ, ਸੱਤਵੀਂ ਚ, ਹਾਂਜੀ। ਵਾਪਸ ਆ ਰਹੇ ਸਕੂਲ ਤੋਂ।
ਕਿਹੜੇ ਘਰ ਤੇ ਆ ਰਹੇ?
ਹਾਂਜੀ, ਬਾਈਕ ਤੇ ਹੀ ਹੈ, ਮੋਟਰਸਾਈਕਲ ਤੇ ਹੀ ਹੈ। ਹਾਂਜੀ, ਵੱਜੇ ਆ, ਸ਼ਾਇਦ ਐਕਸੀਡੈਂਟ ਹੋਇਆ ਕਿਸੇ ਚੀਜ਼ ਚ। ਹਾਂਜੀ।
ਕੀ ਹਾਲਾਤ ਹੈ?
ਬਹੁਤ ਜ਼ਿਆਦਾ ਕੰਡੀਸ਼ਨ ਹਾਲਾਤ ਆ ਤੇ ਇਹ ਕਿ ਛੋਟੇ ਬੱਚਿਆਂ ਨੂੰ ਮੋਟਰਸਾਈਕਲ ਨਾ ਹੀ ਫੜਾਇਆ ਜਾਵੇ।
ਸਾਡੇ ਕੋਲ ਤਿੰਨ ਬੱਚੇ ਆਏ ਨੇ। ਇਹ ਬੱਚੇ ਪਹਿਲਾਂ ਸਾਡੇ ਵਾਸਤੇ ਅਨਨੋਨ ਪੇਸ਼ੈਂਟ ਸੀ। ਇਹਨਾਂ ਨੂੰ ਇੱਕ ਰੈਂਡਮ ਪਰਸਨ ਲੈ ਕੇ ਆਏ ਨੇ ਹਿਊਮੈਨਿਟੀ ਦੇ ਬੇਸਿਸ ਤੇ। ਸਕੂਲ ਗੋਇੰਗ ਬੱਚੇ ਹੈਗੇ ਆ। ਜਿੱਥੋਂ ਤੱਕ ਆਈਡੀਆ ਹੈਗਾ ਕਿ ਇਹ ਮੋਟਰਸਾਈਕਲ ਤੇ ਹੈਗੇ ਸੀ, ਇਹਨਾਂ ਦਾ ਐਕਸੀਡੈਂਟ ਹੋਇਆ। ਤਿੰਨ ਬੱਚੇ ਆਏ ਆ। ਦੋ ਬੱਚਿਆਂ ਦੇ ਵਿੱਚੋਂ ਦੋ ਬੱਚਿਆਂ ਦੀ ਹਾਲਤ ਬਹੁਤ ਹੀ ਖਰਾਬ ਹੈਗੀ ਹੈ। ਇੱਕ ਬੱਚਾ ਹੈ, ਉਹਦੇ ਸਿਰ ਤੇ ਬਹੁਤ ਜ਼ਿਆਦਾ ਸੱਟ ਹੈਗੀ ਹੈ ਕਿ ਉਹਦਾ ਜਿਹੜਾ ਬ੍ਰੇਨ ਹੈ ਉਹ ਆਲਮੋਸਟ ਬਾਹਰ ਹੀ ਹੈਗਾ ਸੀ। ਉਸ ਪੇਸ਼ੈਂਟ ਨੂੰ ਅਸੀਂ ਰੈਫਰ ਕੀਤਾ ਹੈ ਗੁਰੂ ਨਾਨਕ ਹਸਪਤਾਲ ਤੋਂ, ਇੱਥੋਂ ਪੂਰੀ ਪ੍ਰੋਪਰ ਫਸਟ ਏਡ ਦੇ ਕੇ। ਦੂਜੇ ਪੇਸ਼ੈਂਟ ਨੂੰ ਵੀ ਅਸੀਂ ਪ੍ਰੋਪਰ ਫਸਟ ਏਡ ਦੇ ਕੇ ਗੁਰੂ ਨਾਨਕ ਹਸਪਤਾਲ 'ਚ ਰੈਫਰ ਕੀਤਾ ਹੋਇਆ ਹੈ।
ਏਜ ਕਿੰਨੀ ਕੁ ਸੀ ਮੈਮ ਬੱਚੇ?
ਦੋਨਾਂ ਦੀ ਏਜ ਨੀਅਰ ਅਬਾਊਟ ਦਸ ਕੁ ਸਾਲ ਹੋਏਗੀ।
ਤੀਸਰੇ ਪੇਸ਼ੈਂਟ ਦੀ ਕੀ ਹਾਲਤ?
ਤੀਸਰਾ ਪੇਸ਼ੈਂਟ ਬਿਲਕੁਲ ਠੀਕ ਹੈ। ਪੇਸ਼ੈਂਟ ਦੇ ਸਿਰ ਤੇ ਹਲਕੀ ਜਿਹੀ ਇੱਕ ਲੈਸਰੇਟਿਡ ਵੂੰਡ ਹੈਗਾ ਹੈ, ਜੋ ਕਿ ਇੱਥੇ ਮੈਨੇਜੇਬਲ ਹੈਗਾ ਸਾਡੇ ਹਸਪਤਾਲ ਦੇ ਵਿੱਚ ਹੀ। ਉਹਨੂੰ ਆਪਾਂ ਆਬਜ਼ਰਵੇਸ਼ਨ ਦੇ ਵਿੱਚ ਰੱਖਿਆ ਹੋਇਆ, ਲੋਡ ਪੈਣ ਤੇ ਆਪਾਂ ਉਹਨਾਂ ਦਾ ਇੱਕ ਸੀਟੀ ਸਕੈਨ ਕਰਵਾਉਣਾ ਹੈ। ਐਜ਼ ਸਚ ਪੇਸ਼ੈਂਟ ਖਤਰੇ ਤੋਂ ਬਾਹਰ ਹੈਗਾ।
ਕਿੱਥੇ ਰੈਫਰ ਕੀਤਾ ਹੈ?
ਦੋ ਬੱਚਿਆਂ ਨੂੰ ਅਸੀਂ ਗੁਰੂ ਨਾਨਕ ਹਸਪਤਾਲ ਰੈਫਰ ਕੀਤਾ ਹੈ।